ਆ ਭਾਜੀ ਬੈਠੇ ਹੋਏ ਸੀਗੇ ਤੇ ਮੈਂ ਚੱਕ ਕੇ ਇੱਧਰ ਲਿਆਇਆ ਬੋਰਾ। ਇਹ ਨਹੀਂ ਭਾਜੀ, ਪਤਾ ਨਹੀਂ ਕਿੰਨੇ ਪਏ ਹੁੰਦੇ ਦਿਹਾੜੀ 'ਚ, ਬਦਬੂ ਮਾਰਦੇ ਉੱਥੇ, ਕੁੱਤੇ ਖਾਂਦੇ ਉਹਨਾਂ ਨੂੰ। 25-25 ਬੋਰੇ ਇੱਦਾਂ ਹੀ ਸਿੱਟੇ ਹੁੰਦੇ ਆ, ਗਾਵਾਂ ਮਰੀਆਂ ਹੁੰਦੀਆਂ ਵਾ।
78 ਗਾਈਆਂ ਭਾਈ ਕੂੜੇ ਦੇ ਡੰਪ ਚੋਂ ਕੱਢੀਆਂ, ਜਿਨ੍ਹਾਂ ਦਾ ਸੰਸਕਾਰ ਕਰਾਇਆ, ਪੋਸਟਮਾਰਟਮ ਕਰਵਾਇਆ, ਸਭ ਕੁਝ ਕਰਵਾਇਆ। ਉਸ ਤੋਂ ਬਾਅਦ ਸਿਰਫ 10 ਦਿਨ ਵਾਸਤੇ ਇਹ ਸ਼ੋਸ਼ੇ ਬੰਦ ਹੋ ਗਏ। ਜਿੱਥੇ ਤੱਕ ਮੀਡੀਆ ਦੀ ਨਜ਼ਰ ਪੈਂਦੀ ਹੈ, ਉੱਥੇ ਸਫਾਈ ਹੋ ਜਾਂਦੀ ਹੈ। ਜਿੱਥੇ ਕਿਸੇ ਦੀ ਨਜ਼ਰ ਨਹੀਂ ਪੈਂਦੀ ਭਾਈ, ਉੱਥੇ ਆ ਗਿਫਟ ਰੱਖੇ ਹੋਏ ਆ ਬੋਰਿਆਂ 'ਚ ਪੈਕ ਕਰ ਕਰਕੇ।
ਸਰ, ਸਾਨੂੰ ਇੱਥੇ 34 ਸਾਲ ਰਹਿੰਦੇ ਨੂੰ ਹੋ ਗਏ ਆ। ਇਹ ਕੰਮ ਚੱਲੀ ਜਾ ਰਿਹਾ, ਚੱਲੀ ਜਾ ਰਿਹਾ। ਜਿੱਦਾਂ ਕਿ ਅੱਜ ਕੱਲ ਦੇਖਦੇ ਹੋ, ਜੇ ਪਕੜੇ ਗਏ ਤਾਂ ਬੱਲੇ ਬੱਲੇ, ਨਾ ਪਕੜੇ ਤਾਂ ਸਾਰੇ ਹੀ ਥੱਲੇ।
ਠੀਕ ਆ, ਮੈਂ ਤਾਂ ਕਹਿੰਦਾ ਵਾਂ ਆਪਾਂ ਇਨਸਾਨ ਤਾਂ ਹੈ ਹੀ ਨਹੀਂ ਹੈਗੇ। ਜਦੋਂ ਜਿਹੜੀ ਗਾਂ ਦਾ ਦੁੱਧ ਪੀਂਦੇ ਆ, ਉਹਦੇ ਬੱਚੇ ਇੱਥੇ ਰੋਲਦੇ ਫਿਰਦੇ ਨੇ।
ਜਿਵੇਂ ਆਪਾਂ ਆਪਣੇ ਪਰਿਵਾਰ ਦੀ ਗੱਲ ਕਰੀਏ, ਮੇਰੇ ਪਰਿਵਾਰ 'ਚ ਜੇ ਚਾਰ ਮੈਂਬਰ ਹੈ, ਅਸੀਂ ਜੰਮੇ ਆ, ਬੱਚੇ ਜੰਮੇ ਆ ਤੇ ਅਸੀਂ ਪਾਲਿਆ ਉਹਨਾਂ ਨੂੰ, ਤੇ ਜੇ ਉਹ ਕੱਲ੍ਹ ਨੂੰ ਉਹਨਾਂ ਦੇ ਬਿਮਾਰ ਹੋ ਜਾਂਦੇ ਤਾਂ ਅਸੀਂ ਉਹਨਾਂ ਦਾ ਇਲਾਜ ਨਹੀਂ ਕਰਾਉਂਦੇ? ਕੀ ਉਹਨਾਂ ਦੇ ਰੋਡ ਤੇ ਛੱਡ ਦਿੰਦੇ ਆਪਾਂ ਲੋਕ? ਇਹਨਾਂ ਨੂੰ ਇਲਾਜ ਨਹੀਂ ਕਰਾਉਣਾ ਚਾਹੀਦਾ?
ਜੋ ਕਿ ਅੱਜ ਇਹਦਾ ਜਿਹੜਾ ਸੋਲੂਸ਼ਨ ਹੈ, ਪੱਕੇ ਤੌਰ ਤੇ ਨਿਕਲਵਾਇਆ ਜਾਏਗਾ। ਜੇ ਨਹੀਂ ਨਿਕਲੇਗਾ ਤੇ ਭੁੱਖਾ ਪਿਆਸਾ, ਜਿੰਨੀ ਦੇਰ ਤੱਕ ਇਹਦਾ ਸੋਲੂਸ਼ਨ ਨਹੀਂ ਨਿਕਲਦਾ, ਉਨੀ ਦੇਰ ਤੱਕ ਮੈਂ ਇੱਥੇ ਬੈਠਾ। ਮੈਨੂੰ ਲਿਖ ਕੇ ਦੇ ਦੇਣ, ਮੈਂ ਉੱਠ ਜਾਵਾਂਗਾ।
ਇਹ ਤਾਂ ਨਰਕ ਭਰੀ ਜ਼ਿੰਦਗੀ ਜੀ ਰਹੇ ਆ ਜੀ ਇਹ ਤਾਂ। ਇਹਨਾਂ ਦੀ ਵਿਚਾਰੀ ਦੀ ਕੋਈ ਜ਼ਿੰਦਗੀ ਆ?
ਗਲੀ ਭਰੀ ਹੈਗੀ ਇਹ ਚੀਜ਼।
ਨਾ ਇਹਨਾਂ ਨੂੰ ਪੱਠੇ ਪਾਣ, ਨਾ ਕੁਛ ਪਾਣ, ਇਹਨਾਂ ਨੂੰ ਬਾਹਰ ਕੱਢ ਦਿੰਦੇ ਆ, ਬਾਹਰ ਬੰਨ੍ਹ ਦਿੰਦੇ ਆ ਧੁੱਪੇ 'ਚ, ਨਾ ਦੁੱਧ ਪਿਲਾਣਾ ਨਾ ਕੁਛ।
ਇਹ ਜਾਣ ਕੇ
ਇਹ ਤਾਂ ਮਰਨੇ ਹੀ ਆ ਵਿਚਾਰੇ ਭੁੱਖੇ। ਵਧੀਆ ਵਧੀਆ ਗਾਵਾਂ ਰੱਖ ਲੈਂਦੇ ਆ ਤੇ ਆ ਜਿਹੜੀ ਖਰਾਬ ਗਾਵਾਂ ਵਾ, ਉਹਨਾਂ ਨੂੰ ਕੱਢ ਦਿੰਦੇ ਆ ਬਾਹਰ।
ਭਾਜੀ, ਉਹੀ ਹਿਸਾਬ ਆ ਨਾ, ਕਹਿੰਦੇ ਆ ਜਦੋਂ ਜਿੰਦੀ ਆ ਸਾਡੀ ਆ, ਮਰੀ ਆ ਤੁਹਾਡੀ ਆ, ਠੀਕ ਆ ਨਾ? ਮੈਂ ਕਹਿੰਦਾ ਜਦੋਂ ਪਸ਼ੂ ਬਿਮਾਰੀਆਂ ਫੈਲਣੀਆਂ ਨਾ, ਇਹ ਆਪਣੇ ਘਰਾਂ ਦੇ ਵਿੱਚ ਹੀ ਜਾਣੀਆਂ ਵਾ, ਜਿਹੜਾ ਆਪਾਂ ਦੁੱਧ ਪੀਂਦੇ ਆ ਗਊਆਂ ਦਾ। ਗੱਲਾਂ ਕਹਿਣੀਆਂ ਤਾਂ ਸੌਖੀਆਂ ਵਾ, ਆ ਕੇ ਮੈਂ ਤਾਂ ਕਹਿੰਦਾ ਕੋਈ ਨਾਲ ਆ ਕੇ ਬੈਠੇ, ਪਤਾ ਲੱਗੇ ਲੋਕਾਂ ਨੂੰ।
ਭਾਈ, ਮੇਰਾ ਨਾਮ ਰੋਹਿਤ ਅਰੋੜਾ।
ਤਾਂ ਮਾਮਲਾ ਕੀ ਆ? ਤਾਂ ਤਾਜਪੁਰ ਚੌਂਕ ਦੇ ਵਿੱਚ ਇਹ ਧਰਨਾ ਲਗਾ ਕੇ ਬੈਠੇ ਹੋਏ ਆ, ਬੋਰੇ ਆ ਇਹਦੇ ਵਿੱਚ ਜਿਹੜੀਆਂ ਪਈਆਂ ਨੇ, ਕੀ ਚੀਜ਼ ਹੈਗਾ, ਕੀ ਮਾਮਲਾ ਕੀ ਹੈਗਾ ਸਾਰਾ?
ਭਾਈ, ਮਾਮਲਾ ਇਦਾਂ ਦਾ, ਅੱਜ ਤੋਂ 15 ਦਿਨ ਪਹਿਲਾਂ, 20 ਦਿਨ ਪਹਿਲਾਂ, ਜਦੋਂ ACP ਜਿਹੜੇ ਸੀਗੇ ਆਪਣੇ ਸੰਦੀਪ ਸਰ, ਜਿਨ੍ਹਾਂ ਦੀ ਡੈਥ ਹੋਈ ਸਮਰਾਲੇ, ਜਦੋਂ ਨਵੇਂ ਨਵੇਂ ਜੁਆਇਨ ਹੋਏ ਸੀ, ਉਦੋਂ ਕੂੜੇ ਦੇ ਡੰਪ ਦੇ ਵਿੱਚ 78 ਗਾਈਆਂ, 78 ਗਾਈਆਂ ਭਾਈ ਕੂੜੇ ਦੇ ਡੰਪ ਚੋਂ ਕੱਢੀਆਂ, ਜਿਨ੍ਹਾਂ ਦਾ ਸੰਸਕਾਰ ਕਰਾਇਆ, ਪੋਸਟਮਾਰਟਮ ਕਰਵਾਇਆ, ਸਭ ਕੁਝ ਕਰਵਾਇਆ। ਉਸ ਤੋਂ ਬਾਅਦ ਸਿਰਫ 10 ਦਿਨ ਵਾਸਤੇ ਇਹ ਸ਼ੋਸ਼ੇ ਬੰਦ ਹੋ ਗਏ।
ਉਸ ਤੋਂ ਬਾਅਦ ਹੁਣ ਫਿਰ 10 15 15 ਕੁ ਦਿਨਾਂ ਤੋਂ ਭਾਜੀ ਡੇਲੀ ਦੇ ਕਦੀ 10 ਸੰਸਕਾਰ, ਕਦੀ 15 ਸੰਸਕਾਰ, ਕਦੀ 20 ਸੰਸਕਾਰ, ਠੀਕ ਹੈ। ਨਾਲੇ ਦੇ ਨਾਲ ਨਾਲ ਜਿੱਥੇ ਤੱਕ ਮੀਡੀਆ ਦੀ ਨਜ਼ਰ ਪੈਂਦੀ ਹੈ, ਉੱਥੇ ਸਫਾਈ ਹੋ ਜਾਂਦੀ ਹੈ। ਜਿੱਥੇ ਕਿਸੇ ਦੀ ਨਜ਼ਰ ਨਹੀਂ ਪੈਂਦੀ ਭਾਈ, ਉੱਥੇ ਗਿਫਟ ਰੱਖੇ ਹੋਏ ਆ ਬੋਰਿਆਂ 'ਚ ਪੈਕ ਕਰ ਕਰਕੇ। ਜੇ ਏਦਾਂ ਹੀ ਆਪਣੇ ਨਿਆਣਿਆਂ ਨੂੰ ਕੋਈ ਬੋਰਿਆਂ ਦੇ ਵਿੱਚ ਪਾ ਕੇ ਰੱਖੇ ਭਾਈ, ਆਪਣੇ ਦਿਲ ਤੇ ਕੀ ਬੀਤੂਗੀ? ਇਹ ਬੇਜ਼ੁਬਾਨ ਨੇ, ਇਹਨਾਂ ਨੂੰ ਭਾਜੀ ਭੁੱਖ ਦੇ ਭਾਣੇ ਕਿੱਲੀਆਂ ਨਾਲ ਬੰਨ੍ਹ ਕੇ ਰੱਖ ਦਿੰਦੇ ਨੇ। ਜਦੋਂ ਉਹਨਾਂ ਨੂੰ ਰੋਟੀ ਨਹੀਂ ਮਿਲਦੀ, ਦੁੱਧ ਨਹੀਂ ਮਿਲਦਾ ਭਾਜੀ, ਉਹ ਸਿਰਫ ਦੁੱਧ ਬਚਾਉਣ ਦੇ ਚੱਕਰ ਦੇ ਵਿੱਚ ਭਾਜੀ ਇਹਨਾਂ ਨੂੰ ਭੁੱਖ ਦੇ ਭਾਣੇ ਮਾਰ ਦਿੰਦੇ ਨੇ। ਇਹ ਭਾਜੀ ਇਹ ਰੋਲਾ ਅੱਜ ਦਾ ਨਹੀਂ ਹੈ, ਕਾਫੀ ਪੁਰਾਣਾ ਹੈ, ਹਰ ਵਾਰੀ ਚੱਲਦਾ ਹੈ। ਭਾਜੀ ਆਪਣਾ ਜੇ ਕੋਈ ਮਰਦਾ ਹੈ, ਜੇ ਆਪਣਾ ਕਿਸੇ ਬਾਹਰੋਂ ਕੰਟਰੀ ਤੋਂ, ਕੈਨੇਡਾ ਤੋਂ, ਅਮਰੀਕਾ ਤੋਂ, ਕਿੱਥੋਂ ਵੀ ਜੇ ਕੋਈ ਆਣਾ ਹੈ, ਭਾਜੀ ਆਪਾਂ ਉਹਨਾਂ ਨੂੰ ਬਰਫ਼ 'ਚ ਨਹੀਂ ਲਾਉਂਦੇ। ਜੇ ਹੱਡਾਂ ਰੋੜੀਆਂ ਬੰਦ ਹੈ ਭਾਈ, ਤੁਹਾਡੇ ਸਾਹਮਣੇ ਸਮੈਲ ਇੰਨੀ ਕੁ ਜ਼ਿਆਦਾ, ਮੈਨੂੰ ਤਾਂ ਆਦਤ ਪੈ ਗਈ ਹੈ ਭਾਜੀ, ਆਪਾਂ ਉਹਨੂੰ ਫਰਿੱਜ 'ਚ ਲਵਾਉਂਦੇ ਆ ਕਿ ਉਹ ਸਮੈਲ ਨਾ ਮਾਰੇ। ਭਾਜੀ ਇਹੀ ਮੱਖੀਆਂ ਜਿਹੜੀਆਂ ਇੱਥੇ ਭਿਣਕ ਰਹੀਆਂ, ਇਹੀ ਮੁੜ ਕੇ ਦੁੱਧ ਤੇ ਜਾ ਕੇ ਬਹਿਣੀਆਂ, ਇਹੀ ਦੁੱਧ ਤੇ ਬਹਿਣੀਆਂ, ਉਹੀ ਦੁੱਧ ਇਹਨਾਂ ਦੇ, ਇਹਨਾਂ ਦੇ, ਇਹਨਾਂ ਦੇ ਸਾਰਿਆਂ ਦੇ ਘਰੇ ਪਹੁੰਚਣਾ, ਉਹਦੇ ਨਾਲ ਬੱਚਿਆਂ ਨੂੰ ਬਿਮਾਰੀਆਂ ਲੱਗਣੀਆਂ, ਠੀਕ ਆ। ਜੋ ਕਿ ਕੱਲ੍ਹ ਕਾਲ ਦਿੱਤੀ ਸੀਗੀ ਕਿ ਮੈਂ 12 ਵਜੇ ਰੋਡ ਦੇ ਉੱਤੇ ਬੈਠਾਂਗਾ, ਮੇਰੇ ਨਾਲ ਨੀਰਜ ਚੋਪੜਾ ਜੀ ਤੇ ਹੋਰ ਜਿਹੜੇ ਮੈਂਬਰ ਸੀਗੇ, ਜਿਹੜੇ ਸੇਵਾ ਵਾਲੇ ਬੰਦੇ ਸੀਗੇ, ਸੇਵਾ ਕਰਮਚਾਰੀ, ਉਹ ਵੀ ਇੱਥੇ ਪਹੁੰਚਣ ਦੀ ਕਿਰਪਾਲਤਾ ਕਰ ਰਹੇ ਨੇ, ਠੀਕ ਆ। ਜੋ ਕਿ ਅੱਜ ਇਹਦਾ ਜਿਹੜਾ ਸੋਲੂਸ਼ਨ ਆ ਪੱਕੇ ਤੌਰ ਤੇ ਨਿਕਲਵਾਇਆ ਜਾਏਗਾ। ਜੇ ਨਹੀਂ ਨਿਕਲੇਗਾ ਤੇ ਭੁੱਖਾ ਪਿਆਸਾ ਜਿੰਨੀ ਦੇਰ ਤੱਕ ਇਹਦਾ ਸੋਲੂਸ਼ਨ ਨਹੀਂ ਨਿਕਲਦਾ, ਉਨੀ ਦੇਰ ਤੱਕ ਮੈਂ ਇੱਥੇ ਬੈਠਾ, ਮੈਨੂੰ ਲਿਖ ਕੇ ਦੇ ਦੇਣ, ਮੈਂ ਉੱਠ ਜਾਵਾਂਗਾ।
ਲੁਧਿਆਣੇ ਸ਼ਹਿਰ 'ਚ ਕਈ ਗਊ ਜਿਹੜੀਆਂ ਨੇ, ਕਈ ਗਊਸ਼ਾਲਾ ਵੀ ਹੈਗੀਆਂ, ਲੇਕਿਨ ਉੱਥੇ ਗਊਆਂ ਨੂੰ ਕਿਉਂ ਨਹੀਂ ਰੱਖਿਆ ਜਾਂਦਾ? ਕਿਉਂ ਅਵਾਰਾ ਇਸ ਤਰ੍ਹਾਂ ਗਊਆਂ ਘੁੰਮਦੀਆਂ ਨੇ? ਫਿਰ ਉਹਨਾਂ ਦੇ ਬਛੜੇ ਵੀ ਇਸ ਤਰ੍ਹਾਂ ਜਿਹੜੇ ਤਰੀਕੇ ਨਾਲ ਬੋਰੇ 'ਚ ਕਿਉਂ ਪਾ ਕੇ ਸੁੱਟੇ ਜਾਂਦੇ ਨੇ ਡੈਰੀਆਂ?
ਭਾਈ ਸਭ ਤੋਂ ਪਹਿਲਾਂ ਮੈਂ ਇੱਕ ਮਿੰਟ, ਸਭ ਤੋਂ ਪਹਿਲਾਂ ਭਾਈ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਵਾਂ, जब ये दूध देती है हमारी है, जब ये बेइज्जत हो जाए तो ये हम तुम्हारी है।
ਤੁਹਾਰੀ ਸਹੀ ਗੱਲ ਆ।
ਭਾਜੀ ਇਹਨਾਂ ਨੂੰ ਜਿਹੜੇ ਕੱਟਿਆਂ ਦੀ ਜਿਹੜੀ ਮੌਤ ਆ, ਤੁਹਾਨੂੰ ਇਹ ਚੀਜ਼ਾਂ ਦਾ ਪਤਾ ਹੋਣਾ ਕਿ ਜੇ 1 ਕਿਲੋ ਦੁੱਧ ਇੱਕ ਟਾਈਮ 'ਚ ਕੱਟਾ ਪੀਂਦਾ ਤਾਂ 2 ਕਿਲੋ ਦੁੱਧ ਸਵੇਰੇ ਸ਼ਾਮ ਦਾ ਹੋ ਗਿਆ, ਮਹੀਨੇ ਦਾ ਲਾ ਲਓ, ਠੀਕ ਆ। ਜਿੰਨੀ ਦੇਰ 'ਚ ਉਹਨੇ ਛੋਟੇ ਤੋਂ ਵੱਡਾ ਹੋਣਾ ਨਾ, ਉਨੀ ਦੇਰ ਤਾਂ ਉਹਨਾਂ ਦਾ ਕਈ ਕੁਇੰਟਲ ਦੁੱਧ ਬਚ ਜਾਣਾ। ਉਹਨੂੰ ਭੁੱਖੇ ਭਾਣੇ ਮਾਰ ਮਾਰ ਕੇ ਭਾਈ ਇਹ ਹਾਲ ਕੀਤਾ। ਜਿਹੜੀਆਂ ਅਵਾਰਾ ਘੁੰਮਦੀਆਂ ਉਹਨਾਂ ਦੀ ਵੀ ਸੁਣ ਲਓ ਭਾਜੀ, ਅਵਾਰਾ ਇਸ ਤਰੀਕੇ ਨਾਲ ਘੁੰਮਦੀਆਂ ਭਾਜੀ, ਜਿਹੜੀ ਬਿਮਾਰ ਹੋ ਜਾਂਦੀ ਆ ਇਹ ਚੱਕ ਕੇ ਡੈਰੀ ਤੋਂ ਬਾਹਰ ਕੱਢ ਕੇ ਰੱਖ ਦਿੰਦੇ ਆ। ਜਿਹੜੀ ਗਾਂ ਦੁੱਧ ਤੋਂ ਮਸ਼ੀਨਾਂ ਲਾ ਲਾ ਕੇ ਉਹਨਾਂ ਦਾ ਦੁੱਧ ਕੱਢਦੇ ਆ, ਜਦੋਂ ਉਹਨਾਂ ਦਾ ਦੁੱਧ ਦੇਣਾ ਬੰਦ ਕਰ ਦਿੰਦੀ ਆ, ਉਹ ਬਾਹਰ ਕੱਢ ਦਿੰਦੇ ਆ। ਭਾਜੀ ਡੈਰੀਆਂ ਵਾਲੇ ਇੱਕ ਭਰਾ ਨੇ ਹਲੇ ਥੋੜੀ ਦੇਰ ਚ ਇੱਥੇ ਪਹੁੰਚਣ ਵਾਲੇ ਆ, ਉਹਨਾਂ ਨੇ ਬੇਨਤੀ ਕੀਤੀ ਆ, ਮੈਂ ਆਪਣੀਆਂ ਗੱਡੀਆਂ ਦਿੰਦਾ ਭਾਜੀ, ਠੀਕ ਆ, ਸਾਨੂੰ ਕੋਲ ਕਰੋ ਪਰ ਗਾਂ ਨੂੰ ਬਾਹਰ ਨਾ ਕੱਢੋ। ਮਾਂ ਵਾ ਯਾਰ, ਮੈਂ ਇਕੱਲੇ ਨੇ ਦੁੱਧ ਨਹੀਂ ਪੀਤਾ ਇਸ ਗਾਂ ਮਾਂ ਦਾ, ਸਭ ਨੇ ਪੀਤਾ ਭਾਜੀ। ਮਾਂ ਦੇ ਨਾਲ ਨਾਲ ਇਹ ਰੋਲ ਗਾਂ ਮਾਂ ਦਾ ਵੀ ਆ, ਜਿਨ੍ਹਾਂ ਜਿਨ੍ਹਾਂ ਨੇ ਦੁੱਧ ਪੀਤਾ, ਠੀਕ ਹੈ। ਫਿਰ ਜੇ ਕੋਈ ਬੋਲਦਾ ਕਿ ਮਾਂ ਇੱਥੇ ਘੁੰਮ ਰਹੀ ਆ, ਪਿਓ ਉੱਥੇ ਘੁੰਮ ਰਿਹਾ, ਫਿਰ ਉਹ ਬੰਦਾ ਸੱਚਾ ਹੈ।
ਉਹ ਤੁਹਾਡੇ ਸਾਹਮਣੇ ਆ ਭਾਈ, ਘੰਟੇ ਤੋਂ ਅੱਧੇ ਘੰਟੇ ਦੇ ਉੱਤੇ ਹੋ ਗਿਆ ਮੈਂ ਬੈਠਾ, ਠੀਕ ਆ। ਆ ਜਿਹੜੇ ਵਿਚਾਰੇ ਵਿਅਕਤੀ ਖੜੇ ਨੇ, ਇਹ ਵਿਚਾਰੇ ਮੇਰਾ ਦੁੱਖ ਤੇ ਆਹ ਚੀਜ਼ ਦਾ ਦੁੱਖ ਸਮਝ ਕੇ ਮੇਰੇ ਕੋਲ ਖੜ ਗਏ। ਅੱਜ ਉਹ ਕਿੱਥੇ ਨੇ ਭਾਈ? ਵੱਡੇ ਸਮਾਜ ਸੇਵੀ ਕਿੱਥੇ ਨੇ ਉਹ? ਮੈਂ ਇਕੱਲਾ ਬੈਠਾ ਭਾਈ, ਠੀਕ ਆ। ਮੈਂ ਬੈਠਾ ਵੀ ਰਹੂੰਗਾ ਜਿੰਨੀ ਦੇਰ ਤੱਕ ਮੈਨੂੰ ਲਿਖ ਕੇ ਨਹੀਂ ਦਿੰਦੇ, ਮੈਂ ਨਹੀਂ ਉੱਠਦਾ, ਚਾਹੇ ਮੇਰੇ ਤੇ ਪਰਚਾ ਦਰਜ ਹੋ ਜਾਏ ਜਾਂ ਜੋ ਮਰਜ਼ੀ ਹੋ ਜਾਏ।
ਲੇਕਿਨ ਤਾਜਪੁਰ ਦੇ ਇੰਨੀਆਂ ਡੈਰੀਆਂ ਨੇ, ਕੋਈ ਗੱਲਬਾਤ ਹੋਈ ਹੋਵੇ? ਡੈਰੀਆਂ ਦੇ ਮਾਲਕ ਕੀ ਕਹਿ ਰਹੇ ਨੇ ਕਿ ਉਹਨਾਂ ਵੱਲੋਂ ਨਹੀਂ ਪੁੱਛਿਆ ਗਿਆ?
ਭਾਈ, ਉਹ ਸਾਨੂੰ ਕਹਿੰਦੇ ਆ ਤੁਸੀਂ ਸਾਨੂੰ ਕਤਲ, ਸਾਨੂੰ ਤੁਸੀਂ ਕਤਲ ਦੱਸਦੇ ਹੋ ਕਿ ਅਸੀਂ ਕਤਲ ਕਰਦੇ ਆ। ਮੈਂ ਕਿਹਾ ਭਾਈ ਕਿੱਦਾਂ ਨਾ ਦੱਸੀਏ, ਕਮਾਈਆਂ ਤੁਸੀਂ ਖਾਂਦੇ ਹੋ, ਬੱਚੇ ਤੁਸੀਂ ਪਾਲ ਰਹੇ ਹੋ, ਇਹਨਾਂ ਦੀ ਕਮਾਈਆਂ ਦੇ ਬੱਚੇ ਪਾਲ ਰਹੇ ਹੋ, ਤੇ ਭਾਈ ਇਹਨਾਂ ਦਾ ਧਿਆਨ ਦੇਣ ਵਾਸਤੇ ਸਮਾਜ ਸੇਵੀ ਰਹਿ ਗਏ ਨੇ। ਭਾਈ ਤੁਹਾਡੇ ਸਾਹਮਣੇ ਆ, ਪਿਛਲੀ ਵਾਰੀ ਕਿੰਨੀਆਂ ਗਈਆਂ ਦਾ ਸੰਸਕਾਰ ਕਰਾਇਆ, ਐਤਕੀ ਫੇਰ ਉਹੀ ਹਾਲ ਹੈ ਭਾਜੀ।
ਹੁਣ ਤੁਹਾਡੀ ਕੀ ਮੰਗ ਹੈ ਇੱਥੋਂ ਧਰਨੇ?
ਭਾਈ ਮੇਰੀ ਮੰਗ ਇਹੀ ਆ, ਜਿੰਨੀ ਦੇਰ ਤੱਕ ਮੈਨੂੰ ਲਿਖ ਕੇ ਨਹੀਂ ਦਿੰਦੇ ਕਿ ਇੱਥੇ ਖਲਾਰਾ ਪੈਣਾ ਨਹੀਂ ਬੰਦ ਹੋਏਗਾ ਤੇ ਡੈਰੀਆਂ ਵਾਲਿਆਂ ਤੇ ਕਾਰਵਾਈ ਨਹੀਂ ਹੋਏਗੀ, ਮੈਂ ਭਾਈ ਉਨੀ ਦੇਰ ਤੱਕ ਇੱਥੋਂ ਉੱਠੂਗਾ ਨਹੀਂ, ਚਾਹੇ ਮੇਰੇ ਤੇ ਪਰਚਾ ਦਰਜ ਕਰ ਦੇਣ। ਜੇ ਮੈਨੂੰ ਧੱਕੇ ਨਾਲ ਵੀ ਉਠਾਉਂਦੇ ਆ ਤੇ ਆਪਣੀ ਮੇਰੀ ਜਾਨ ਦੇ ਜ਼ਿੰਮੇਦਾਰ ਜਿਹੜੇ ਮੈਨੂੰ ਇੱਥੋਂ ਧੱਕੇ ਨਾਲ ਉਠਾਉਂਦੇ ਉਹ ਹੋਣਗੇ। ਮੈਂ ਕਲਪ ਕੇ ਬੈਠਾ ਹੋਇਆ ਭਾਜੀ, ਮੈਂ ਜੋ ਕਹਿ ਰਿਹਾ ਤੇ ਮੈਂ ਕਰਕੇ ਦਿਖਾਨਾ। ਕੱਲ ਮੈਂ 12 ਵਜੇ ਦਾ ਟਾਈਮ ਦਿੱਤਾ ਸੀ, ਮੈਂ ਆ ਗਿਆ, ਮੈਂ ਪੂਰੇ 12 ਵਜੇ ਆ ਗਿਆ, ਔਰ ਜੋ ਮੈਂ ਕਹਿੰਦਾ ਉਹ ਮੈਂ ਕਰਕੇ ਦਿਖਾਨਾ। ਅੱਜ ਭਾਈ ਪੂਰਾ ਇਨਸਾਫ ਚਾਹੀਦਾ, ਲਿਖਤ ਦੇ ਵਿੱਚ ਚਾਹੀਦਾ ਕਿ ਇਹਨਾਂ ਦਾ ਪੱਕਾ ਕੋਈ ਹੱਲ ਹੋਏਗਾ, ਨਹੀਂ ਹੋਏਗਾ ਤੇ ਪੋਲਾ ਬਾਰ-ਬਾਰ ਬੈਠੇਗਾ, ਰੋਹਿਤ ਅਰੋੜਾ ਬਾਰ-ਬਾਰ ਬੈਠੇਗਾ।
ਮੈਂ ਗਿਆ ਗੇੜਾ ਮਾਰਨ ਤੇ ਆ ਬੋਰਾ ਪਿਆ ਸੀਗਾ ਜੀ ਉੱਧਰ, ਆ ਭਾਈ ਬੈਠੇ ਹੋਏ ਸੀਗੇ ਤੇ ਮੈਂ ਚੱਕ ਕੇ ਇੱਧਰ ਲਿਆਇਆ ਬੋਰਾ।
20-25
ਇਹ ਨਹੀਂ ਭਾਈ ਪਤਾ ਨਹੀਂ ਕਿੰਨੇ ਪਏ ਹੁੰਦੇ ਦਿਹਾੜੀ 'ਚ, ਬਦਬੂ ਮਾਰਦੇ ਉੱਥੇ, ਕੁੱਤੇ ਖਾਂਦੇ ਉਹਨਾਂ ਨੂੰ।
25 25 30 30 50 50।
25-25 ਬੋਰੇ ਇੱਦਾਂ ਹੀ ਸਿੱਟੇ ਹੁੰਦੇ ਆ, ਗਾਵਾਂ ਮਰੀਆਂ ਹੁੰਦੀਆਂ ਵਾ ਇੱਧਰ, ਇਹ ਤਾਂ ਕੱਢ ਕੇ ਦੁੱਧ ਪੀ ਕੇ ਬਾਹਰ ਕੱਢ ਦਿੰਦੇ ਉਹਨਾਂ ਨੂੰ। ਦੋ ਟਾਈਮ ਦਾ ਦੁੱਧ ਪੀਂਦੇ, ਉਹ ਵੀ ਨਹੀਂ ਪਿਲਾਉਂਦੇ ਇਹਨਾਂ ਨੂੰ, ਵੇਚਣ ਤੇ ਲਾ ਦਿੰਦੇ ਉਹ ਵੀ। ਇਹ ਭੁੱਖੇ ਪਿਆਸੇ ਮਰਨੇ ਨੇ ਵਿਚਾਰੇ, ਤੇ ਇੱਦਾਂ ਹੀ ਮਰਦੇ ਆ।
ਜਿਹੜੇ ਲੋਕ ਇਸ ਡੈਰੀ ਤੋਂ ਦੁੱਧ ਲੈ ਕੇ ਜਾਂਦੇ, ਲੱਗਦਾ ਨਹੀਂ ਕਿਤੇ ਵੀ ਨਰਕ ਭਰੀ ਜ਼ਿੰਦਗੀ ਜੀ ਰਹੇ ਨੇ ਦੁੱਧ ਦੇ ਉੱਪਰ ਵੀ?
ਹੋਰ ਹੋਰ ਗੇੜਾ ਮਾਰੋ ਬਾਈ, ਇੱਥੇ ਪੂਰੀ ਗਲੀ ਭਰੀ ਹੈਗੀ ਇਹ ਚੀਜ਼ਾਂ ਨਾਲ।
ਇਹ ਤਾਂ ਨਰਕ ਭਰੀ ਜ਼ਿੰਦਗੀ ਜੀ ਰਹੇ ਆ ਜੀ ਇਹ ਤਾਂ, ਇਹਨਾਂ ਦੀ ਵਿਚਾਰੀ ਦੀ ਕੋਈ ਜ਼ਿੰਦਗੀ ਆ? ਨਾ ਇਹਨਾਂ ਨੂੰ ਪੱਠੇ ਪਾਣ ਨਾ ਕੁਛ ਪਾਣ, ਇਹਨਾਂ ਨੂੰ ਬਾਹਰ ਕੱਢ ਦਿੰਦੇ ਆ, ਬਾਹਰ ਬੰਨ ਦਿੰਦੇ ਆ ਧੁੱਪੇ 'ਚ, ਨਾ ਦੁੱਧ ਪਿਲਾਣਾ ਨਾ ਕੁਛ, ਤੇ ਇਹ ਮਰਨੇ ਹੀ ਆ ਵਿਚਾਰੇ ਭੁੱਖੇ।
ਇਹ ਜਾਣ ਕੇ ਮਾਰ ਦਿੰਦੇ ਆ ਬੱਚੇ।
ਇਹ ਤਾਂ ਜਾਣ ਬੁੱਝ ਕੇ ਮਾਰਦੇ ਪਏ ਆ, ਆਪਣੀ ਕਮਾਈ ਕਰਕੇ ਚੱਲ ਜਾਂਦੇ ਆ ਬਸ ਅਗਲੇ।
ਬੱਚੇ ਹੁੰਦੇ ਨਾ, ਜਾਣ ਕੇ ਮਾਰ ਦਿੰਦੇ ਕਿ ਉਹਨਾਂ ਨੇ ਦੁੱਧ ਪਿਆਣਾ, ਦੁੱਧ ਪੀਣਾ ਉਹਨਾਂ ਨੇ, ਕੋਈ ਦੇਣਾ ਨਹੀਂ, ਇਸ ਕਰਕੇ ਮਾਰ ਦਿੰਦੇ ਹੈਗੇ ਬੱਚਿਆਂ ਨੂੰ।
ਇਹ ਵੀ ਤਾਂ ਕਿਸੇ ਦੇ ਮਾਂ ਦੇ ਬੱਚੇ ਹੀ ਨੇ।
ਬੱਚੀਆਂ ਰੱਖ ਲੈਂਦੇ ਆ, ਬੱਚੇ ਮਾਰ ਦਿੰਦੇ ਆ ਬੱਚੇ।
ਵਧੀਆ ਵਧੀਆ ਗਾਵਾਂ ਰੱਖ ਲੈਂਦੇ ਆ ਤੇ ਆ ਜਿਹੜੀ ਖਰਾਬ ਗਾਵਾਂ ਵਾ ਉਹਨਾਂ ਨੂੰ ਕੱਢ ਦਿੰਦੇ ਆ ਬਾਹਰ। ਅਸੀਂ ਤਾਂ ਡੇਲੀ ਦੇਖਦੇ ਹਾਂ, ਅਸੀਂ ਡੇਲੀ ਇੱਥੇ ਹੀ ਘੁੰਮਦੇ ਫਿਰਦੇ ਰਹਿੰਦੇ ਆ।
ਗਲਤ ਗੱਲ ਹੈਗੇ ਆ।
ਭਾਜੀ, ਕਮ ਸੇ ਕਮ ਨਹੀਂ 50-60 ਲਾਸ਼ਾਂ ਦਿਖਾ ਦੂੰਗਾ ਮੈਂ ਤੁਹਾਨੂੰ ਇੱਥੇ।
ਹੁਣੀ ਤੁਹਾਨੂੰ ਕਿੰਨੀਆਂ ਦਰਿਆ ਦੇ ਕਿਨਾਰੇ ਕਿੰਨੀਆਂ ਦਿਖਾ ਦੇਣਾ।
50-60 ਲਾਸ਼ਾਂ ਇਹਨਾਂ ਦੀਆਂ ਆ ਸਾਰੀ ਡੈਰੀ 'ਤੇ ਦਿਖਾ ਦੂੰਗਾ। 50-60 ਤੋਂ ਉੱਤੇ ਹੋਊਗੀ ਇਹ ਲਾਸ਼ਾਂ ਜਿਨ੍ਹਾਂ ਦੀ ਆ। ਚੱਕਦੇ ਨਹੀਂ, ਏਦਾਂ ਹੀ ਰੋਡ ਦੇ ਵਿੱਚ ਸੁੱਟੀਆਂ ਹੋਈਆਂ ਵਿਚਕਾਰ, ਇਹ ਵੀ ਨਹੀਂ ਸਾਈਡ ਤੇ, ਰੋਡ ਤੇ ਹੀ।
ਬੋਰਿਆਂ 'ਚ ਕੋਈ ਬੰਦਾ ਵੀ ਮਾਰ ਕੇ ਸੁੱਟ ਜਾਵੇ, ਕਿਸੇ ਨੂੰ ਥੋੜੀ ਪਤਾ ਲੱਗੂਗਾ, ਅਗਲਾ ਸੋਚੂਗਾ ਪਿੱਛੇ ਹੀ ਪਿਆ ਹੋਇਆ।
ਇੱਕ ਵੱਡੀ ਗਾਂ, ਇੱਕ ਛੋਟੀ, ਕੋਈ ਵੱਡੀ ਕੋਈ ਛੋਟੀ। ਆ ਸਾਰੀ ਡੈਰੀ ਭਰੀ ਹੋਈ ਆ, ਜਿੱਥੇ ਮਰਜ਼ੀ ਚੱਲ ਜਾਓ ਕੀੜੇ ਪੈ ਰਹੇ ਆ। ਹਰ ਕੋਈ ਨਹੀਂ ਚੱਕਦਾ ਉੱਥੋਂ ਦੀ ਨਾ ਭਾਜੀ ਕੋਈ ਸਫਾਈ ਕਰਾਉਂਦਾ। ਇੰਨੀ ਬੋ ਪੈਂਦੀ ਆ ਰੋਡ ਤੱਕ, ਸਾਰੇ ਪਰੇਸ਼ਾਨ ਹੁੰਦੇ ਆ ਭਾਜੀ।
ਹਾਂ, ਮੁਸ਼ਕ ਇੰਨੀ ਆਂਦੀ ਬੱਚਿਆਂ।
ਇੱਥੇ ਸਾਰੇ ਪਰੇਸ਼ਾਨ ਹੁੰਦੇ ਆ, ਕੋਈ ਨਹੀਂ ਸਫਾਈ ਕਰਾਉਂਦਾ ਭਾਜੀ ਇੱਥੇ।
ਕੀ ਕਹਿਣਾ ਚਾਹੋਗੇ ਭਾਈ, ਇਸ ਰੋਡ ਦੇ ਹੀ ਹੋ ਤੁਸੀਂ ਤਾਂ?
ਸਰ, ਸਾਨੂੰ ਇੱਥੇ 34 ਸਾਲ ਰਹਿੰਦੇ ਨੂੰ ਹੋ ਗਏ ਆ।
ਅੱਛਾ,
ਇਹ ਕੰਮ ਚੱਲੀ ਜਾ ਰਿਹਾ, ਚੱਲੀ ਜਾ ਰਿਹਾ। ਜਿੱਦਾਂ ਕਿ ਅੱਜ ਕੱਲ੍ਹ ਦੇਖਦੇ ਹੋ, ਜੇ ਪਕੜੇ ਗਏ ਤਾਂ ਬੱਲੇ ਬੱਲੇ, ਨਾ ਪਕੜੇ ਤਾਂ ਸਾਰੇ ਹੀ ਥੱਲੇ।
ਇਹ ਹੋ ਰਿਹਾ ਸਿਸਟਮ। ਹੁਣ ਤੁਸੀਂ ਅੱਜ ਪਕੜ ਲਿਆ, ਚਲੋ ਇਹ ਅੰਦਰ ਚਲੇ ਗਏ, ਉਸ ਤੋਂ ਬਾਅਦ
ਇਹ ਅੱਜ ਦਾ ਨਹੀਂ ਚੱਲ ਰਿਹਾ, ਕੱਲ ਵੀ ਉਹਨਾਂ ਨੇ 12 ਵਜੇ ਦੀ ਕਾਲ ਦਿੱਤੀ ਗਈ ਸੀ, ਲੇਕਿਨ ਇਹ ਸੁਧਾਰ ਕਿਉਂ ਨਹੀਂ ਹੋ ਰਿਹਾ ਸਿਰੇ ਤਾਜ ਦੇ ਡੈਰੀ?
ਸਾਰੇ ਸਰਦਾਰ, ਕਿਉਂਕਿ ਰਿਸ਼ਵਤ ਚੱਲਦੀ ਪਈ ਏ, ਪੈਸੇ ਪਹੁੰਚ ਜਾਂਦੇ ਨੇ ਟਾਈਮ ਸਿਰ, ਅਗਲਾ ਕਹਿੰਦਾ ਇਗਨੋਰ ਕਰ ਦਿੰਦਾ, ਗਰੀਬ ਬੰਦਿਆਂ ਦੀ ਢੋਈ ਲਾਲ ਹੋ ਜਾਂਦੀ ਏ।
ਉਹ ਭਾਈ ਪੈਸੇ ਦਾ ਘਮੰਡ ਦਿਖਾਉਂਦੇ ਆ ਡੈਰੀ ਵਾਲੇ,
ਬੋਲਦੇ ਆ ਜੀ ਤਾਂ ਡੰਡਾ ਚੱਕ ਕੇ ਮਾਰਨ ਲੱਗ ਜਾਂਦੇ ਆ, ਕਹਿੰਦੇ ਆ ਤੁਸੀਂ ਕੀ ਲੈਣਾ, ਤੁਹਾਡੇ ਪਿਓ
ਗਰੀਬ ਬੰਦੇ ਦੀ ਇੱਥੇ ਕੋਈ ਸੁਣਵਾਈ ਨਹੀਂ,
ਦਿਖਾਉਂਦੇ ਆ ਪੈਸੇ ਦਾ ਘਮੰਡ।
ਦਾ ਇੱਥੇ ਇਹ ਉਹ।
ਗਰੀਬ ਬੰਦੇ ਦੀ ਇੱਥੇ ਕੋਈ ਸੁਣਵਾਈ ਨਹੀਂ। ਮੈਂ ਕਹਿੰਦਾ ਕਿੰਨੇ ਦਿਨ ਦੇਖਦਾ ਰਿਹਾ ਮੈਂ, ਪਹਿਲੀ ਵਾਰ ਨਹੀਂ ਹੋਇਆ ਇਹ ਕੰਮ, ਕਾਫੀ ਚਿਰ ਤੋਂ ਹੋ ਰਿਹਾ।
ਖੁਦ ਤਾਂ ਅਗਲੇ ਕਾਰਾਂ 'ਚ ਘੁੰਮਦੇ ਆ, ਏਸੀ ਵਾਲੀਆਂ ਕਾਰਾਂ 'ਚ ਘੁੰਮਦੇ ਆ ਖੁਦ। ਭੈਣ ਚੰਦਾਂ ਨੂੰ ਮਾਰ ਮਾਰ ਸਿੱਟੇ ਹੋਏ ਨੇ ਬਾਹਰ, ਖੁਦ ਤਾਂ ਏਸੀ ਵਾਲੀਆਂ ਕਾਰਾਂ 'ਚ ਘੁੰਮਦੇ ਨੇ।
ਬੜਾ ਗੰਦ ਪਾਇਆ ਹੋਇਆ, ਬੜਾ ਗੰਦ ਪਾਇਆ।
ਆਪਣੇ ਬੱਚਿਆਂ ਨੂੰ ਘੁਮਾਉਣ ਨਾ ਇੱਥੇ 2 ਮਿੰਟ ਲੈ ਕੇ ਆਣ, ਉਹਨਾਂ ਨੂੰ ਵੀ ਪਤਾ ਲੱਗੇ ਕਿ ਹਾਂ ਵੀ ਕਿੱਦਾਂ ਗੰਦ ਪੈਂਦਾ ਕਿੱਦਾਂ ਨਹੀਂ।
ਬਾਊ ਆਂਦੇ ਆ, ਕਹਿੰਦੇ ਆ ਤੁਹਾਨੂੰ ਕੀ ਲੈਣਾ, ਇੱਥੇ ਜਾਓ। ਗੱਡੀ 'ਚ ਬਾਊ ਆਂਦੇ ਆ ਜੀ, ਉਹ ਉਹਨਾਂ ਨੂੰ ਕਹਿੰਦੇ ਆ ਵੀ।
ਬੰਦਾ ਵੀ ਮਾਰ ਕੇ ਬੋਰੇ 'ਚ ਸਿੱਟ ਜੂਗਾ ਭੈਣ ਜੋ, ਲੋਕੀ ਤਾਂ ਸੋਚਣਗੇ ਬੱਚਾ ਪਿਆ ਹੋਇਆ, ਕੋਈ ਬੰਦਾ ਵੀ ਬੋਰੇ 'ਚ ਮਾਰ ਕੇ ਸਿੱਟ ਕੇ ਜਾ ਸਕਦਾ ਏਦਾਂ। ਭੈਣ ਜੋ ਮੁਸਕ ਮਾਰਦਾ, ਕੋਈ ਦੇਖੂਗਾ ਥੋੜੀ ਕਿ ਬੰਦਾ ਕਿ ਭੈਣ ਜੋ ਬੱਚਾ ਹੈ।
ਆ ਹੁਣੀ ਕੱਲ ਪਰਸੋਂ ਭੈਣ ਚ ਇੱਕ ਭਈਏ ਨੇ ਇੰਨਾ ਕੁੱਟਿਆ ਮੱਝ ਨੂੰ, ਇੰਨਾ ਕੁੱਟਿਆ ਭੈਣ ਚੋ ਡੰਡਿਆਂ ਨਾਲ, ਬਹੁਤ ਜ਼ਿਆਦਾ ਮਾਰਿਆ ਉਹਨੂੰ ਵਿਚਾਰੀ ਨੂੰ।
ਭਾਜੀ ਮੈਟਰ ਮੇਰੇ ਸਾਹ 4 ਮਹੀਨੇ ਹੋ ਗਏ, 5 ਮਹੀਨੇ ਪਹਿਲਾਂ ਕਈ ਗਊਆਂ ਚਕਾਈਆਂ ਇੱਥੋਂ ਦੀ। ਇੱਥੋਂ ਦੀ ਕੋਈ ਦੇਖਦੇ ਨਹੀਂ, ਇੱਦਾਂ ਹੀ ਪਈਆਂ ਬੋਰਿਆਂ ਦੇ ਵਿੱਚ ਪਾ ਪਾ ਕੇ ਪਈਆਂ ਵਾ। ਠੀਕ ਆ, ਮੈਂ ਤਾਂ ਕਹਿੰਦਾ ਵਾ ਆਪਾਂ ਇਨਸਾਨ ਤਾਂ ਹੈ ਹੀ ਨਹੀਂ ਹੈਗੇ। ਜਦੋਂ ਜਿਹੜੀ ਗਾਂ ਦਾ ਦੁੱਧ ਪੀਂਦੇ ਆ, ਉਹਦੇ ਬੱਚੇ ਇੱਥੇ ਰੁਲਦੇ ਫਿਰਦੇ ਨੇ। ਠੀਕ ਆ ਨਾ? ਉਹਨਾਂ ਲਈ ਸਾਨੂੰ ਬਹਿਣਾ ਪਿਆ, ਅਸੀਂ ਆਪਣੇ ਕੰਮ ਲਈ ਤਾਂ ਕੋਈ ਪਰਸਨਲ ਲਈ ਬੈਠੇ ਨਹੀਂ। ਅੱਜ ਮੇਰੇ ਹਿਸਾਬ ਨਾਲ 4-5 ਮਹੀਨੇ ਹੀ ਹੋ ਗਏ। ਹਾਂ।
ਲੇਕਿਨ ਇਹ ਡੈਰੀ ਵਾਲੇ ਜਿਹੜੇ ਨੇ ਗਊਆਂ ਇਸ ਤਰ੍ਹਾਂ ਬਾਹਰ ਕੱਢ ਦਿੰਦੇ ਨੇ, ਕੀ ਲੱਗਦਾ ਵੀ ਇਹਨਾਂ ਨੂੰ ਪਹਿਲਾਂ ਗਊਆਂ ਦਾ ਜਦੋਂ ਦੁੱਧ ਦਿੰਦੀਆਂ ਨੇ ਤਾਂ ਅੰਦਰ ਨੇ, ਫਿਰ ਜਦੋਂ ਦੁੱਧ ਲੈਣਾ ਬੰਦ ਕਰ ਦਿੱਤਾ।
ਭਾਜੀ ਉਹੀ ਹਿਸਾਬ ਆ ਨਾ, ਕਹਿੰਦੇ ਆ ਜਦੋਂ ਜਿੰਦੀ ਆ ਸਾਡੀ ਆ, ਮਰੀ ਆ ਤੁਹਾਡੀ ਆ। ਠੀਕ ਆ ਨਾ? ਮੈਂ ਕਹਿੰਦਾ ਜਦੋਂ ਪਸ਼ੂ ਬਿਮਾਰੀਆਂ ਫੈਲਣੀਆਂ ਨਾ, ਇਹ ਆਪਣੇ ਘਰਾਂ ਦੇ ਵਿੱਚ ਹੀ ਜਾਣੀਆਂ ਵਾ, ਜਿਹੜਾ ਆਪਾਂ ਦੁੱਧ ਪੀਂਦੇ ਆ ਗਊਆਂ ਦਾ। ਗੱਲਾਂ ਕਹਿਣੀਆਂ ਤਾਂ ਸੌਖੀਆਂ ਵਾ, ਆ ਕੇ ਮੈਂ ਤਾਂ ਕਹਿੰਦਾ ਕੋਈ ਨਾਲ ਆ ਕੇ ਬੈਠੇ, ਪਤਾ ਲੱਗੇ ਲੋਕਾਂ ਨੂੰ।
ਲੇਕਿਨ ਲੱਗਦਾ ਨਹੀਂ ਕਿਤੇ ਇਨਸਾਨੀਅਤ ਸਾਹਮਣੇ ਕਿੱਦਾਂ ਦੀ ਆ ਰਹੀ ਹੈ ਕਿ ਇਨਸਾਨ ਵੀ ਹੁੰਦੇ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਉਹਨਾਂ ਦਾ ਵੀ ਸੰਸਕਾਰ ਕੀਤਾ, ਲੇਕਿਨ ਇਹ ਜਦੋਂ ਮਰ ਵੀ ਜਾਂਦੀਆਂ ਨੇ, ਇਹਨਾਂ ਨੂੰ ਇਸ ਤਰ੍ਹਾਂ ਇੱਧਰ ਕਿਉਂ ਸੁੱਟ ਦਿੱਤਾ ਜਾਂਦਾ ਨਾਲੇ ਦੇ ਰਸਤੇ?
ਆ ਫੜਿਓ ਵੀਰ ਜੀ, ਆ ਫੜਿਓ ਪਾਣੀ।
ਭਾਜੀ ਆਪਾਂ ਲੋਕ ਤਾਂ ਇਹ ਜਿਹੜੇ ਡੈਰੀਆਂ ਵਾਲੇ, ਇਹਨਾਂ ਨੂੰ ਸ਼ਰਮ ਚਾਹੀਦੀ ਆ। ਆਪਾਂ ਕਿਸੇ ਮਾਂ ਦਾ ਪੁੱਤ ਬਾਹਰ ਸਿੱਟਦੇ ਆ, ਬੱਚਾ ਸਿੱਟਦੇ ਆ ਤੇ ਕਿੰਨੀ ਤਕਲੀਫ ਹੁੰਦੀ ਆ। ਆਪਣੇ ਬੱਚੇ ਨੂੰ ਆਪਾਂ ਧੁੱਪੇ ਅੱਧਾ ਘੰਟਾ ਬਿਠਾ ਲਈਏ, ਪਤਾ ਲੱਗ ਜਾਂਦਾ। ਠੀਕ ਹੈ ਨਾ? ਦੂਸਰੇ ਆਪਾਂ ਧੀ ਪੁੱਤ ਨੂੰ ਉਹਦਾ ਦੁੱਧ ਵੀ ਵੇਚਦੇ ਆ, ਉਹਨਾਂ ਦੇ ਬੱਚੇ ਵੀ ਬਾਹਰ ਰੱਖਦੇ ਆ ਜਦੋਂ ਮਰ ਜਾਂਦੇ ਆ।
ਲੇਕਿਨ ਹੁਣ ਤੁਹਾਡੀ ਮੰਗ ਕੀ ਹੈ ਇਹਨਾਂ ਦੇ ਨਾਲ ਬੈਠੇ ਮੁਲਾਜ਼ਮ ਨਾਲ ਆ ਬੈਠੇ?
ਅਸੀਂ ਤਾਂ ਇਹੀ ਮੰਗ ਆ ਜੀ, ਜਿਹੜੀਆਂ ਗਊਆਂ ਵਾ ਇਹਨੂੰ ਚੱਕਿਆ ਜਾਵੇ।
ਮੈਟਰ ਇਸ ਤਰ੍ਹਾਂ ਹੈ, ਤਾਜਪੁਰ ਰੋਡ ਟੈਂਕੀ ਦੇ ਬੈਕ ਸਾਈਡ ਤੇ ਜਿਹੜਾ ਡੈਰੀ ਕੰਪਲੈਕਸ ਹੈ, ਇਹ ਡੈਰੀ ਵਾਲੇ ਬਿਲਕੁਲ ਹੀ ਨਿਰਦਈ ਹੋ ਚੁੱਕੇ ਨੇ। ਇਹ ਕੀ ਕਰਦੇ ਆ, ਜਿਵੇਂ ਕੋਈ ਗਾਂ ਸੂੰਦੀ ਆ ਤੇ ਜਿਹੜਾ ਬੱਚਾ ਹੁੰਦਾ ਨਾ, ਬੱਚੇ ਨੂੰ ਉਹਦੇ ਜਾਨ ਕੇ ਮਾਰ ਦਿੰਦੇ ਆ। ਉਸ ਤੋਂ ਬਾਅਦ ਜਦ ਤੱਕ ਗਾਂ ਦੁੱਧ ਦਿੰਦੀ ਆ ਜਦ ਤੱਕ ਆਪਣੇ ਅੰਦਰ ਰੱਖਦੇ ਆ, ਉਸ ਤੋਂ ਬਾਅਦ ਚੱਕ ਕੇ ਬਾਹਰ ਸੁੱਟ ਦਿੰਦੇ ਆ ਇਹ ਲੋਕ ਗਾਂ ਨੂੰ। ਕਿਉਂ ਛੱਡਦੇ ਇਹ? ਕਿਉਂ ਇੱਦਾਂ ਕੰਮ ਕਰਦੇ ਆ? ਸਰਕਾਰਾਂ ਸੁੱਤੀ ਪਈਆਂ ਨੇ ਇਹ।
ਕਿਉਂ ਨਹੀਂ ਇਹਨਾਂ ਦੇ ਨਕੇਲ ਕੱਸੀ ਜਾਂਦੀ ਆ? ਕਿਉਂ ਇੰਨਾ ਗੰਦਾ ਕੰਮ ਕਰਦੇ ਨੇ ਇਹ ਲੋਕ? ਤੇ ਸਾਡੇ ਗੱਲਾਂ ਵੀ ਹੋਈਆਂ ਕਈ ਵਾਰੀ ਡੈਰੀ ਵਾਲੇ ਨਾਲ। ਕੁਝ ਡੈਰੀ ਵਾਲੇ ਬੰਦੇ ਬਹੁਤ ਵਧੀਆ ਨੇ, ਜਿਹੜੇ ਕਿ ਸਾਨੂੰ ਆਪ ਫੋਨ ਕਰਦੇ ਆ ਵੀ ਸਾਡੀ ਗਾਂ ਬਿਮਾਰ ਆ, ਤੁਸੀਂ ਇਹਨੂੰ ਹਸਪਤਾਲ ਪਹੁੰਚਾ ਦਿਓ। ਅਸੀਂ ਉਹ ਪਹੁੰਚਾਉਂਦੇ ਆ। ਡੇਲੀ ਦੀ 6-7 ਗਾਂ, 8-10 ਗਾਂ ਅਸੀਂ ਲੈ ਕੇ ਜਾਂਦੇ ਆ ਗਊਸ਼ਾਲਾ 'ਚ ਤੇ ਹਸਪਤਾਲਾਂ 'ਚ ਛੱਡ ਕੇ ਆਉਂਦੇ ਹਾਂ ਅਸੀਂ, ਜਿਹੜਾ ਬਹਾਦਰ ਕੇ ਰੋਡ ਤੇ ਆ, ਚੰਡੀਗੜ੍ਹ ਰੋਡ ਤੇ ਆ, ਜਿਹੜੀ ਗਊਸ਼ਾਲਾ ਹੈਗੀ ਆ। ਤੇ ਇਹ ਲੋਕ ਸੁਧਰਦੇ ਦਾ ਨਾਂ ਹੀ ਲੈਂਦੇ ਆ। ਕੱਲ ਤਾਂ ਇੰਨਾ ਕੁ ਮਾੜਾ ਹਾਲ ਸੀਗਾ, ਘੱਟੋ ਘੱਟ ਨਾ ਇੱਥੋਂ 20 ਗਾਵਾਂ ਚਕਾਈਆਂ ਉੱਥੇ, ਤੇ ਪੂਰੇ ਡੇਅਰੀ ਕੰਪਲੈਕਸ ਦੇ ਵਿੱਚ ਜਿੰਨੇ ਬੱਚੇ ਮਰੇ ਪਏ ਸੀ ਨਾ, ਤੁਸੀਂ ਮੰਜ਼ਰ ਦੇਖ ਹੀ ਨਹੀਂ ਸਕਦੇ। ਸਭ ਤੋਂ ਵੱਡੀ ਗੱਲ ਇਹ ਹੈ, ਜਿਹੜੀ ਗਾਂ ਡੇਅਰੀ ਦੇ ਬਾਹਰ ਪਈ ਆ, ਉਹਦੇ ਕੀੜੇ ਚੱਲਦੇ ਪਏ ਆ, ਉਹੀ ਕੀੜੇ ਮੱਖੀਆਂ ਜਾ ਕੇ ਦੁੱਧ 'ਚ ਪੈਣਗੀਆਂ। ਉਹ ਦੁੱਧ ਕੌਣ ਪੀਂਦਾ? ਅਸੀਂ ਲੋਕ ਪੀਂਦੇ ਆ ਸਾਰੇ। ਉਹ ਦੁੱਧ ਜਿਹੜਾ ਹੈਗਾ ਉਹ ਸਾਰੇ ਪਾਸੇ ਆਉਂਦਾ। ਤੇ ਇਹ ਕੀ ਕਰਦੇ ਵੀ ਆ? ਇਹ ਬਿਮਾਰੀ ਫੈਲਾ ਰਹੇ ਨੇ ਇਹ ਲੋਕ, ਬਿਮਾਰੀ ਫੈਲਾ ਰਹੇ ਨੇ, ਇਹ ਸ਼ਹਿਰ 'ਚ ਬਿਮਾਰੀ ਬਣ ਰਹੇ ਆ ਇਹ। ਇਹਨਾਂ ਦਾ ਮੈਂ ਕਹਿੰਦਾ ਨਕੇਲ ਕੱਸੀ ਜਾਣ ਤੇ ਜੋ ਇਹਦੀ ਕਾਰਵਾਈ ਹੋਣੀ ਚਾਹੀਦੀ ਉਹ ਹੋਣੀ ਚਾਹੀਦੀ ਆ। ਇਹ ਡੈਰੀ ਵਾਲੇ ਜਿਹੜੇ ਵੀ ਜਿੰਨੇ ਵੀ ਬੰਦੇ ਹੈਗੇ ਨਾ, ਸਾਰੇ ਨਿਰਦਈ ਹੋਏ ਪਏ ਆ।
ਕੀ ਹੁਣ ਤੁਹਾਡੀ ਇਹਨਾਂ ਦੇ ਨਾਲ ਤੁਹਾਡੀ ਮੰਗ ਕੀ ਹੈ ਕਿ ਤੁਸੀਂ ਵੀ ਧਰਨੇ ਦੀ ਤਿਆਰੀ ਹੁਣ ਲੈ ਕੇ ਜਾਣ ਬੈਠੇ ਹੋ, ਕੀ ਮੰਗ ਕੀ ਹੈਗੀ ਇਸ ਤਰ੍ਹਾਂ ਤੁਹਾਡੀ ਕਾਰਵਾਈ ਕਿਸ ਤਰ੍ਹਾਂ?
ਸਾਡੀ ਮੰਗ ਇਹ ਆ, ਜੇ ਇਹ ਲੋਕ ਵਪਾਰ ਕਰ ਰਹੇ ਆ, ਡੈਰੀ ਇਹਨਾਂ ਨੇ ਪਾਲੀਆਂ, ਦੇਖੋ ਡੰਗਰ ਇਹ ਰੱਖ ਰਹੇ ਨੇ, ਮੱਝਾਂ ਰੱਖ ਰਹੇ, ਗਾਵਾਂ ਰੱਖ ਰਹੇ ਨੇ, ਤੇ ਉਹਨਾਂ ਦੀ ਦੇਖ ਰੇਖ ਲਾਸਟ ਤੱਕ। ਜਿਵੇਂ ਆਪਾਂ ਆਪਣੇ ਪਰਿਵਾਰ ਦੀ ਗੱਲ ਕਰੀਏ, ਮੇਰੇ ਪਰਿਵਾਰ 'ਚ ਜੇ 4 ਮੈਂਬਰ ਆ, ਅਸੀਂ ਜੰਮੇ ਆ, ਬੱਚੇ ਜੰਮੇ ਆ ਤੇ ਅਸੀਂ ਪਾਲਿਆ ਉਹਨਾਂ ਨੂੰ, ਤੇ ਜੇ ਉਹ ਕੱਲ੍ਹ ਨੂੰ ਉਹਨਾਂ ਦੇ ਬਿਮਾਰ ਹੋ ਜਾਂਦੇ ਤਾਂ ਅਸੀਂ ਉਹਨਾਂ ਦਾ ਇਲਾਜ ਨਹੀਂ ਕਰਾਉਂਦੇ? ਕੀ ਉਹਨਾਂ ਦੇ ਰੋਡ ਤੇ ਛੱਡ ਦਿੰਦੇ ਆਪਾਂ ਲੋਕ? ਇਹਨਾਂ ਨੂੰ ਇਲਾਜ ਨਹੀਂ ਕਰਾਉਣਾ ਚਾਹੀਦਾ? ਦੂਸਰੀ ਗੱਲ ਇਹ ਆ, ਜਿਵੇਂ ਆਪਣੇ ਪਰਿਵਾਰ 'ਚ ਕਿਸੇ ਦੇ ਪਰਿਵਾਰ 'ਚ ਡੈਥ ਹੋ ਜਾਂਦੀ ਆ, ਇੱਜ਼ਤ ਨਾਲ ਉਹ ਦਾਹ ਸੰਸਕਾਰ ਕੀਤਾ ਜਾਂਦਾ ਨਾ। ਇਹ ਲੋਕ ਕੀ ਕਰਦੇ ਆ? ਚੱਕ ਕੇ ਬਾਹਰ ਸਿੱਟ ਦਿੰਦੇ ਆ। ਕਿੰਨਾ ਮਾੜਾ ਕੰਮ ਹੈ। ਇਨਸਾਨ ਦੇ ਨਾਂ ਤੇ ਇਹ ਕਲੰਕ ਨੇ ਇਹ ਲੋਕ। ਇਹਨਾਂ ਦੇ ਅੰਦਰ ਬਿਲਕੁਲ ਵੀ ਇਨਸਾਨੀਅਤ ਨਾਮ ਦੀ ਕੋਈ ਚੀਜ਼ ਨਹੀਂ ਹੈਗੀ ਆ। ਇਹ ਬਹੁਤ ਮਾੜਾ ਕੰਮ ਕਰ ਰਹੇ ਨੇ ਇਹ ਲੋਕ। ਕੱਲ ਵੀ ਅਸੀਂ 2 ਗੱਡੀਆਂ ਚਕਾਈਆਂ ਤੇ ਭਰ ਭਰਾ ਕੇ, ਇੰਨਾ ਮਾੜਾ ਹਾਲਾਤ ਕੀਤੇ ਨੇ ਤੇ ਪੂਰਾ ਇਲਾਕਾ ਦੂਸ਼ਿਤ ਕੀਤਾ ਇਹ ਲੋਕਾਂ ਨੇ।
ਜਿਵੇਂ ਕਿ ਚੋਪੜਾ ਸਾਹਿਬ ਨੇ ਦੱਸਿਆ ਵੀ 3 ਤੋਂ 4 ਮਹੀਨੇ ਹੋ ਚੁੱਕੇ ਨੇ ਇਹ ਚੀਜ਼ਾਂ ਨੂੰ ਲੈ ਕੇ ਅਵੇਅਰ ਕੀਤਾ ਜਾ ਰਿਹਾ, ਫਿਰ ਵੀ ਇਹਨਾਂ ਦੇ ਜੂੰ ਨਹੀਂ ਸਰਕਦੀ।
ਨਹੀਂ ਸਕਦੀ ਜੀ, ਉਲਟਾ ਸਾਨੂੰ ਧਮਕਾਉਂਦੇ ਨੇ, ਸਾਡੇ ਨਾਲ ਬਹਿਸ ਕਰਦੇ ਆ।
ਕਰ ਰਹੇ ਨੇ।
ਕੱਲ ਵੀ ਸਾਡੀ ਬਹਿਸ ਹੋਈ ਆ, ਸਾਡੀ ਲੜਾਈ ਹੋਈ ਆ, ਝਗੜਾ ਹੋਇਆ ਕੱਲ ਵੀ ਸਾਡਾ ਇੱਥੇ। ਇਹ ਲੋਕ ਛੱਡਦੇ ਨਹੀਂ। ਇਹ ਲੋਕ ਸਮਝਦੇ ਆ, ਦੇਖੋ ਅਸੀਂ ਇਨਸਾਨੀਅਤ ਦੇ ਨਾਤੇ ਬੈਠੇ ਆ, ਦੇਖੋ ਜੀ ਇਹ ਵੀ ਜੀ ਹੈ ਨਾ, ਅਸੀਂ ਐਨੀਮਲ ਲਵਰ ਦੇ ਨਾਂ ਤੇ ਬੈਠੇ ਆ ਇੱਥੇ। ਸਾਡਾ ਇੱਕੋ ਮਕਸਦ ਹੈ, ਜੀਓ ਔਰ ਜੀਣੇ ਦੋ, ਠੀਕ ਹੈ ਜੀ। ਇਹ ਲੋਕ ਜਿਹੜੇ ਨਾ ਵਪਾਰ ਕਰਦੇ ਆ, ਤੁਸੀਂ ਵਪਾਰ ਕਰੋ ਯਾਰ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਤੁਹਾਡੇ, ਅਸੀਂ ਵਪਾਰ ਤੋਂ ਕੁਛ ਨਹੀਂ ਲੈਣਾ ਦੇਣਾ ਸਾਨੂੰ। ਸਾਡਾ ਇੱਕੋ ਮਕਸਦ ਹੈ, ਇੱਕ ਇਨਸਾਨੀਅਤ ਦੇ ਨਾਤੇ ਜੇ ਤੁਸੀਂ ਦੁੱਧ ਚੋਇਆ, ਠੀਕ ਹੈ, ਤੁਸੀਂ ਕਮਾਈ ਕੀਤੀ ਹੈ, ਤੁਹਾਡੇ ਬੱਚੇ ਐਸ਼ੋ ਆਰਾਮ ਦੀ ਜ਼ਿੰਦਗੀ ਜਿੰਦੇ ਆ, ਏਸੀ 'ਚ ਰਹਿੰਦੇ ਆ, ਤੇ ਘੱਟੋ ਘੱਟ ਤੁਸੀਂ ਉਹਨਾਂ ਦਾ ਘੱਟੋ ਜਿਹੜਾ ਬਣਦਾ ਸਨਮਾਨ ਹੈ, ਮਾਨ ਸਨਮਾਨ ਦਾ ਸੰਸਕਾਰ ਕਰਾਓ ਉਹਨਾਂ ਦਾ।
ਸਾਡੀ ਮੰਗ ਇਹੀ ਆ ਬਈ ਘੱਟੋ ਘੱਟ ਦੇਖੋ ਇਨਸਾਨਾਂ ਦੇ ਨਾਤੇ ਘੱਟੋ ਇਹਨਾਂ ਦੇ ਇਨਸਾਨ ਜਾਗੇ, ਪਰ ਇਹ ਲੋਕ ਜਾਗਦੇ ਨਹੀਂ, ਇਨਸਾਨ ਦੇ ਨਾਲ ਮਰੀ ਪਈ ਆ ਬਿਲਕੁਲ ਹੀ।
ਧਰਨਾ ਲੱਗਿਆ ਤੇ ਉਹ ਕੋਈ ਗਊ ਦਾ ਬੱਚਾ ਜਿਹੜਾ ਜਿੱਦਾਂ ਕਹਿ ਰਿਹਾ ਹੈ ਵੀ ਬੋਰੇ 'ਚ ਪਾ ਕੇ ਸੁੱਟ ਦਿੰਦੇ ਆ ਜਿੱਦਾਂ ਡੈਰੀਆਂ ਵਾਲੇ, ਉਹਦੇ ਸੰਬੰਧ 'ਚ ਲਾਇਆ ਇਹਨਾਂ ਨੇ।
ਜੀ। ਤੇ ਸਰ ਤੁਹਾਨੂੰ ਕਦੋਂ ਇਨਫੋਰਮੇਸ਼ਨ ਮਿਲੀ ਹੈ ਵੀ ਇੱਥੇ ਟ੍ਰੈਫਿਕ ਵੀ ਕਾਫੀ ਜਾਮ ਲੱਗ ਗਿਆ ਸੀਗਾ?
ਬਾਕੀ ਫੋਰਸ ਆ ਰਹੀ ਆ ਜੀ, ਥਾਣੇ ਤੋਂ ਆ ਰਹੀ ਆ ਜੀ। ਨਾ, ਇਸ ਤਾਂ ਲੰਘੇ ਤੁਰੇ ਜਾਂਦੇ ਸੀ ਜਿੱਦਾਂ ਟ੍ਰੈਫਿਕ ਜਾਮ ਲੱਗਿਆ ਤਾਂ ਪਤਾ ਕੀਤਾ ਜੀ।
ਅੱਛਾ ਜੀ, ਕੋਈ ਇਨਫੋਰਮੇਸ਼ਨ ਇਦਾਂ ਦੀ ਨਹੀਂ ਆਈ ਵੀ ਤਾਜਪੁਰ ਤਾਜਪੁਰ ਤੇ ਜਾਮ ਲੱਗਾ ਹੋਇਆ ਸੀ?
ਹਾਂ, ਨਹੀਂ, ਇਹ ਕੋਈ ਇਨਫੋਰਮੇਸ਼ਨ ਨਹੀਂ ਆਈ ਸਾਨੂੰ।
ਮਤਲਬ ਦੇਖਿਆ ਜਾਵੇ ਕਾਫੀ ਟ੍ਰੈਫਿਕ ਲੱਗ ਚੁੱਕੀ ਸੀ ਅੱਧੇ ਘੰਟੇ ਤੱਕ।
ਹਾਂ, ਟ੍ਰੈਫਿਕ ਲੱਗੀ ਸੀਗੀ, ਜਦੋਂ ਪਤਾ ਕੀਤਾ ਤਾਂ ਇਹ ਚੀਜ਼ ਸੀ। ਥਾਣੇ ਤੋਂ ਵੀ ਫੋਰਸ ਆ ਰਹੀ ਆ, ਬਾਕੀ ਸਾਰਾ ਕੁਝ ਆ ਰਿਹਾ ਜੀ।
ਠੀਕ।